ਚੱਕ ਭੰਮੂ ਦੇ ਵਿੱਚ, ਜ਼ਿਲ੍ਹੇ ਹੁਸ਼ਿਆਰਪੁਰ ਦਾ ਇਹ ਪਿੰਡ ਆ। ਪਹਿਲਾਂ ਤਾਂ ਸਾਰੇ ਜਿੰਨੇ ਵੀ ਲਾਈਵ ਤਸਵੀਰਾਂ ਦੇ ਵਿੱਚ ਦੇਖਣ ਵਾਲੇ, YouTube, Facebook ਤੇ ਜਿੰਨੇ ਵੀ ਭਰਾ ਜੁੜੇ ਆ, ਸਾਰਿਆਂ ਤੋਂ ਮਾਫੀ ਦੇ ਹੱਕਦਾਰ ਹੋਵਾਂਗੇ, ਕਿਉਂਕਿ ਇਹ ਮੈਂਹ ਦੀ ਚਵਾਈ ਆ ਜਿਹੜੀ ਸਾਡਾ ਟੀਚਾ ਸੀਗਾ ਛੇ ਸਵਾ ਛੇ ਦੇ ਕਰੀਬ, ਪਰ ਅਚਾਨਕ ਅਚਾਨਕ ਜਿਹੜਾ ਜਲੰਧਰ ਸ਼ਹਿਰ ਜਦੋਂ ਪਾਰ ਕੀਤਾ ਤਾਂ ਟ੍ਰੈਫਿਕ ਜਿਹੜਾ ਵੱਧ ਮਿਲਿਆ। ਉਸ ਟ੍ਰੈਫਿਕ ਦੇ ਕਾਰਨ ਸਾਨੂੰ ਜਿਹੜਾ ਘੰਟਾ ਇੱਕ ਸਮਾਂ ਜਿਹੜਾ ਟ੍ਰੈਫਿਕ ਦੇ ਵਿੱਚ ਸਾਡਾ ਲੰਘਿਆ।
ਬਾਬਾ ਜੀ ਛੱਡ ਲਓ ਬੱਚਾ ਜੀ।
ਉਸ ਤੋਂ ਬਾਅਦ ਫਿਰ ਟ੍ਰੈਫਿਕ ਦੇ ਵਿੱਚ ਲੰਘਣ ਦੇ ਕਾਰਨ ਜਿਹੜਾ ਸਾਡਾ ਸਮਾਂ ਘੰਟਾ ਖਰਾਬ ਹੋਇਆ, ਉਹਦੇ ਦੇ ਲਈ ਹੁਣ ਆਪਾਂ ਜਿਹੜੀ ਚਵਾਈ ਚਾਲੂ ਕੀਤੀ ਆ, ਉਹ ਸਮਾਂ ਹੈਗਾ ਵਾ ਮਿੱਤਰੋ, ਤੁਸੀਂ ਨੋਟ ਕਰ ਲਵੋ ਇੱਕ ਵਾਰੀ ਆਪਣੀਆਂ ਤਸਵੀਰਾਂ ਦੇ ਵਿੱਚ। ਮੋਬਾਈਲ ਫੜ ਲਿਆ। ਤਸਵੀਰਾਂ ਦੇ ਵਿੱਚ ਤੁਹਾਨੂੰ ਮੈਂ ਜਿਹੜਾ ਸਮਾਂ ਦਿਖਾਊਂਗਾ, ਸਾਰੀ ਗੱਲਬਾਤ ਆਪਾਂ ਕਰਾਂਗੇ। ਹੁਣ ਟਾਈਮ ਹੈਗਾ ਸੱਤ ਵੱਜ ਕੇ ਛੱਤੀ ਮਿੰਟ ਤੇ ਆਪਾਂ ਇਹਨੂੰ ਬੱਚਾ ਛੱਡਣ ਲੱਗੇ ਹਾਂ। ਸੁਬਾਹ ਵੀ ਇਸੇ ਟਾਈਮ ਦੇ ਉੱਤੇ ਫਿਰ ਤੁਸੀਂ ਸਾਰੇ ਭਰਾਵਾਂ ਨੇ ਜੁੜਨਾ। ਔਰ ਕਿੰਨੇ ਦੁੱਧ ਦਾ ਰਿਕਾਰਡ ਇਹ ਖਾਲੀ ਸਮੇਂ ਜਿਹੜਾ ਖਾਲੀ ਕਰਨ ਸਮੇਂ ਬਣਾਉਂਦੀ ਆ ਔਰ ਕੀ ਕੀ ਇਹਦੇ ਰਿਕਾਰਡ ਬੋਲਦੇ ਆ, ਉਸ ਸਮੇਂ ਦੇ ਨਾਲ ਆਪਾਂ ਤੁਹਾਨੂੰ ਦੱਸੀ ਜਾਵਾਂਗੇ ਸਾਰੇ। ਕਿੰਨੇ ਟਾਈਮ ਦੀ ਸੂਈ ਆ, ਉਹ ਵੀ ਗੱਲਬਾਤ ਕਰਾਂਗੇ ਆਪਾਂ ਸਾਰੀ। ਉਹ ਤੁਹਾਨੂੰ ਚਵਾਈ ਤੋਂ ਬਾਅਦ ਆਪਾਂ ਇਹਦੀ ਫਾਈਨਲ ਵੀਡੀਓ ਬਣਾ ਕੇ ਦਿਖਾਵਾਂਗੇ ਵੀ ਕੀ ਗੱਲਬਾਤ ਆ ਸਾਰੀ। ਵੀਰੇ, ਬਾਲਟੀ ਇੱਕ ਵਾਰੀ ਖਾਲੀ
ਬਾਲਟੀ ਪਹਿਲਾਂ ਧਾਰਾਂ ਮਾਰਨ ਤੋਂ ਪਹਿਲਾਂ ਚੈੱਕ ਕਰਾ ਲਓ। ਹਾਂ ਹਾਂ, ਸਾਫ਼ ਕਰ ਲਓ, ਤੁਹਾਨੂੰ ਕੋਈ ਚੱਕਰ ਨਹੀਂ।
ਜੁੜ ਜਾਓ ਇੱਕ ਵਾਰੀ ਫਿਰ ਸਾਰੇ ਭਰਾ, ਸ਼ੇਅਰ ਜ਼ਰੂਰ ਕਰੀ ਜਾਇਓ। ਇੱਕ ਵਾਰੀ ਫਿਰ ਤੋਂ ਦੁਬਾਰਾ ਤੋਂ ਮਾਫੀ ਦੇ
ਬੱਚਾ ਇਹਦਾ ਹੈਗਾ,
ਹਾਂਜੀ,
ਹੱਕਦਾਰ।
ਬੱਚਾ ਇਹਦਾ ਹੈਗਾ। ਅੱਛਾ ਜੀ।
ਠੀਕ ਹੈ ਜੀ,
ਪਰ ਬੱਚੇ ਤੋਂ ਬਗੈਰ ਚੋਂਦੇ ਆ।
ਠੀਕ ਹੈ ਜੀ।
ਠੀਕ ਹੈ ਜੀ,
ਜਿਹੜਾ ਬੱਚਾ ਨੂੰ ਸਾਡਾ ਭਰਾ ਪਾਲਣ ਵਾਲਾ ਪਹਿਲਾਂ ਲੈ ਗਿਆ ਕੱਟੀ।
ਠੀਕ ਹੈ ਜੀ।
ਅੱਛਾ ਜੀ, ਮਨ ਚੰਗੀ ਦੁੱਧ ਦਾ ਸਹੀ।
ਉਹਦੇ ਹਾਂਜੀ, ਠੀਕ ਹੈ ਜੀ।
ਸੋ ਵੱਡੀ ਗੱਲ ਇਹ ਆ ਵੀ ਇਹ ਜਿਹੜੀ ਮੈਂਹ ਆ, ਬਾਈ ਹੁਣਿਆਂ ਨੇ ਜਿਹੜੇ ਭਰਾਵਾਂ ਦੇ ਕੋਲ ਖਰੀਦੀ ਹੋਈ ਆ, ਜਿਨ੍ਹਾਂ ਦਾ ਵਪਾਰ ਲਾਈਨ ਦੇ ਵਿੱਚ ਬਹੁਤ ਵੱਡਾ ਨਾਮ ਆ, ਬਾਜੇਖਾਨੇ ਦੇ ਵਿੱਚ ਇੱਕ ਵਪਾਰ ਦਾ ਜਿਹੜਾ ਜਰੀਆ ਉਹਨਾਂ ਦਾ ਵੱਡਾ ਨਾਮ ਪੈਦਾ ਕੀਤਾ ਹੈ
ਦੁਬਾਰਾ ਇੱਕ ਵਾਰੀ ਹੋਰ ਟੇਢੀ ਕਰ, ਬਸ ਓਕੇ ਵੀਰੇ, ਕਰ ਦਿਓ ਸਟਾਰਟ।
ਔਰ ਜਿਨ੍ਹਾਂ ਨੂੰ ਤੁਸੀਂ ਮਨਾਂ ਨੂੰ ਹੀ ਜਾਣਦੇ ਆ ਭਰਾਵੋ, ਜਿਨ੍ਹਾਂ ਦੇ ਕੋਲੋਂ ਤੁਸੀਂ ਚੰਗੇ ਚੰਗੇ ਦੁੱਧ ਵਾਲੀਆਂ ਮਹੀਆਂ ਲੈ ਕੇ ਅਨੇਕਾਂ ਫਾਰਮਰ ਕਾਮਯਾਬ ਹੋਏ ਆ। ਵੀਰ ਸਰਪੰਚ ਡੈਰੀ ਫਾਰਮ ਤੋਂ ਇਹ ਮੈਂਹ ਆਈ ਹੋਈ ਆ ਮਿੱਤਰੋ। ਔਰ ਇਕੱਲੀ ਇੱਥੇ ਨਹੀਂ, ਉਸ ਘਰਾਂ ਦੇ ਵਿੱਚੋਂ ਉਸ ਭਰਾ ਦੇ ਕੋਲੋਂ ਗਈਆਂ ਹੋਈਆਂ ਮਈਆਂ ਹੁਣ ਅਨੇਕਾਂ ਥਾਵਾਂ ਤੇ ਚਵਾਈਆਂ ਜਿਹੜੀਆਂ ਕਰਾਉਣਗੀਆਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ। ਇਹੀ ਜਿਹੜੇ ਚੰਗੀ ਮਿਹਨਤ ਨੂੰ ਜਿਹੜਾ ਚੰਗਾ ਭਰਾ ਕੰਮ ਕਰਦਾ, ਉਹਨੂੰ ਐਪਰੀਸ਼ੀਏਟ ਕਰਨਾ ਵੀ ਸਾਡਾ ਨਿੱਜੀ ਫਰਜ਼ ਆ। ਔਰ ਸਮੇਂ ਦੇ ਨਾਲ ਫਾਈਨਲ ਚਵਾਈ ਆ ਜਿਹੜੀ, ਉਹ ਸ਼ਾਇਦ ਇਸ ਮੱਝ ਦੀ ਸਾਡਾ ਵੱਡਾ ਵੀਰ ਜਗਜੀਤ ਸਿੱਧੂ ਡੈਰੀ ਫਾਰਮਿੰਗ ਨੰਗਲ, ਸਿੱਧੂ ਡੈਰੀ ਫਾਰਮਿੰਗ ਚੈਨਲ ਵਾਲਾ ਭਰਾ ਵੀਰ ਵੀ ਫਾਈਨਲ ਚਵਾਈ ਦਾ ਕਰੂਗਾ।
ਖਿੱਚ ਲਿਓ ਵੀਰੇ, ਮਾੜਾ ਜਿਹਾ ਖਿੱਚ ਕੇ
ਮੇਰੇ ਹਿਸਾਬ ਦੇ ਨਾਲ ਪੱਕੀ ਗੱਲ ਹੋਈ ਆ ਬਾਈ ਹੁਣੇ ਦੀ।
ਖਿੱਚ ਦਿਓ ਵੀਰੇ, ਖਿੱਚ ਦਿਓ।
ਬਾਕੀ ਸਮੇਂ ਦੇ ਨਾਲ ਤੁਹਾਨੂੰ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਚਵਾਈਆਂ ਦਿਖਾਵਾਂਗੇ, ਸਾਰਾ ਕੁਝ ਆਪਾਂ ਕਰਾਂਗੇ। ਤੇ ਇਹ ਜਿਹੜਾ ਪਿੰਡ ਆ ਮਿੱਤਰੋ, ਜ਼ਿਲ੍ਹੇ ਹੁਸ਼ਿਆਰਪੁਰ ਦਾ ਪਿੰਡ ਆ, ਚੱਕ ਭੰਮੂ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਮਾੜੀ ਜਿਹੀ ਖਿੱਚ ਕੇ ਕਰ ਜਿਹੜਾ ਮੈਂ ਡਰਦੀ ਜ਼ਰੂਰ ਹੈ, ਆਪਾਂ ਥੋੜਾ ਜਿਹਾ ਸਲੋ ਬੋਲਾਂਗੇ ਹੁਣ।
ਲੇਟ ਨਾ ਟਾਈਮ ਸਾਡੇ ਜ਼ਿਆਦਾ ਨਹੀਂ।
ਥੋੜਾ ਜਿਹਾ ਰਸ਼ ਘਟਾ ਦਈਏ, ਆਪਾਂ ਪਾਸੇ ਕਰ ਦਈਏ, ਕੋਈ ਗੱਲ ਨੀ।
ਸੋ ਆਪਾਂ ਘੱਟ ਬੋਲਣ ਦੀ ਕੋਸ਼ਿਸ਼ ਕਰਾਂਗੇ ਹੁਣ ਥੋੜ੍ਹਾ ਜਿਹਾ। ਤੁਹਾਡੇ ਥੋੜ੍ਹੇ ਜਿਹੇ ਕਮੈਂਟਾਂ ਦੇ ਜਵਾਬ ਦੇ ਕੇ ਉਹਨਾਂ ਨਾਲ ਦੀ ਨਾਲ। ਜਗਜੀਤ ਵੀਰਾ ਵੀ ਜੁੜ ਗਿਆ। ਜਿਹੜੇ ਭਰਾ ਯੂਟਿਊਬ ਤੇ ਜੁੜੇ ਉਹਨਾਂ ਦਾ ਵੀ ਧੰਨਵਾਦ। ਭਗਵਾਨ ਬਰਾੜ ਵੀ ਜੁੜਿਆ ਹੋਇਆ, ਜਸਕਰਨ ਸਿੰਘ ਬੈਂਸ ਵੀਰਾ ਵੀ ਜੁੜਿਆ ਹੋਇਆ, ਪਰਮਜੀਤ ਸਿੰਘ ਵੀ ਜੁੜਿਆ ਹੋਇਆ, ਬਲਜਿੰਦਰ ਸਿੰਘ ਮਿਰਜ਼ੇ ਕੇ ਵੀਰਾ ਜੁੜਿਆ ਹੋਇਆ। ਧੰਨਵਾਦ ਬਾਈ ਜਿਹੜੇ ਜਿਹੜੇ ਭਰਾ ਜੁੜੇ ਜਾਂਦੇ ਆ ਸਾਰਿਆਂ ਦਾ। ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਖਾਲੀ ਕਰਨ ਸਮੇਂ ਦੀਆਂ ਤਸਵੀਰਾਂ ਵਾ, ਤੁਹਾਨੂੰ ਕੀ ਰਿਜ਼ਲਟ ਮਿਲਦਾ ਵਾ, ਕੀ ਨਤੀਜਾ ਦਿੰਦੀ ਆ। ਕਹਿੰਦੇ ਹੁੰਦੇ ਨਾ, ਤੁਸੀਂ ਹਮੇਸ਼ਾ ਕੱਦ ਵੇਖਦੇ ਹੁੰਦੇ ਆ ਵੀ ਕੱਦ ਵਾਲੀ ਮੈਂਹ ਦੁੱਧ ਦਿੰਦੀ ਆ, ਇਹਦਾ ਕੱਦ ਦਾ ਵੀ ਆਈਡੀਆ ਲਵਾਵਾਂਗੇ ਤੁਹਾਨੂੰ, ਪਰ ਇਹਦਾ ਕੱਦ ਨਾਲ ਵੱਧ ਦੁੱਧ ਦਾ ਨਤੀਜਾ ਬੋਲਦਾ ਵਾ ਕਰਮਾਂ ਵਾਲੀ ਦਾ। ਔਰ ਸਭ ਤੋਂ ਵੱਡਾ ਧੰਨਵਾਦ ਆ ਬਾਈ ਜਗਜੀਤ ਵੀਰੇ ਦਾ, ਸਿਫਤ ਡੇਅਰੀ ਫਾਰਮਿੰਗ ਚੈਨਲ ਦਾ, ਜਿਹੜੇ ਭਰਾ ਨੇ ਚੰਗੀਆਂ ਚੰਗੀਆਂ ਮਹੀਆਂ ਦਿਖਾ ਕੇ ਇੱਕ ਆਮ ਫਾਰਮਰਾਂ ਦੇ ਘਰੇ ਦੁੱਧ ਭਰਿਆ। ਉਸ ਤੋਂ ਵੱਡਾ ਧੰਨਵਾਦ ਆ ਸਾਡੇ ਭਰਾ ਫਾਰਮਰ ਜਿਹੜੇ ਇਹਨਾਂ ਨੂੰ ਸਾਂਭਦੇ ਆ, ਜਿਹੜੇ ਇਹਨਾਂ ਦੀ ਤਿਆਰੀ ਕਰਦੇ ਆ। ਸੋ ਆਪਾਂ ਨਾਲ ਦੀ ਨਾਲ ਗੱਲਬਾਤ ਕਰੀ ਜਾਵਾਂਗੇ। ਖਾਲਸਾ ਪਰਿਵਾਰ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਹਾਂ। ਥੋੜ੍ਹਾ ਤੁਹਾਨੂੰ ਮੈਂ ਕਿ ਘੱਟ ਬੋਲਣ ਦੀ ਕੋਸ਼ਿਸ਼ ਤਾਂ ਕਰ ਰਿਹਾ ਕਿਉਂਕਿ ਮੈਂ ਸਟ੍ਰੈਸ ਦੇ ਵਿੱਚ ਆਉਂਦੀ ਆ।
ਕੱਚੇ ਡੋਰ
ਕੋਈ ਗੱਲ ਨਹੀਂ, ਜਿੰਨਾ ਵੀ ਭਰਾ ਜੀ ਬਹੁਤ ਧੰਨਵਾਦ।
ਅਜੇ ਅੱਗੇ ਹੀ ਕੰਮ ਕਰਦੇ ਉਹ ਇਹਨਾਂ ਦੇ ਵੇਖ ਕੇ
ਥੋੜਾ ਜਿਹਾ ਬਾਬਾ ਜੀ ਪਾਸੇ ਕਰ ਦੋ ਨਾ, ਦੋ ਮਿੰਟ, ਕੋਈ ਚੱਕਰ ਨਹੀਂ, ਦੋ ਮਿੰਟ ਪਾਸੇ ਕਰ ਦਿੰਦੇ ਆ ਬਾਬਾ ਸਾਰਿਆਂ ਨੂੰ।
ਨਹੀਂ ਕੋਈ ਗੱਲ ਨਹੀਂ, ਜੋ ਇਹਨਾਂ ਦੇ ਉਹਨਾਂ ਨੇ ਕਰਨਾ ਹੀ ਜੇ ਕਰੋ ਤੇ ਲੜਨੀਆਂ ਉਹ ਪਰਲੀ ਨੇ ਮਾਰਨੀਆਂ।
ਠੀਕ ਹੈ ਜੀ।
ਉਹਦਾ ਮੱਝ ਦਾ ਵੀ ਜਦੋਂ ਆਏ ਨਾ ਆਪਾਂ, ਉਦੋਂ ਦੋ ਦਿਨ ਹੀ ਇੱਕ ਬੈਠ ਕੋ ਜਲਦੀ ਕਰੋ, ਮੱਝ ਸਟ੍ਰੈਸ ਦੀ ਵੇਟ ਘੰਟਾ ਡੇਢ ਘੰਟੇ ਨਾਲ ਕੱਢਦੀ ਹੈ ਫਿਰ ਆਪਣੇ ਟਾਈਮ ਤੋਂ।
ਉਹਦਾ ਵੀ ਮੈਨੂੰ ਫਰਕ ਪੈ ਗਿਆ। ਚਲੋ ਕੋਈ ਗੱਲ ਨਹੀਂ, ਸੁਬਾਹ ਟਾਈਮ ਤੋਂ ਟਾਈਮ ਮਿਲਿਆ ਜਾਊ।
ਹਾਂਜੀ। ਦੂਜੀ ਬਾਲਟੀ ਲੈ ਲੈ, ਦੂਜੀ ਬਾਲਟੀ
ਸ਼ਾਮ ਤੱਕ ਚਵਾਈ ਦਾ ਕੋਈ ਛੇ ਸਾਢੇ ਪੰਜ ਕਰ ਦਿੰਦੇ ਆ।
ਸਾਢੇ ਪੰਜ, ਸਾਢੇ ਪੰਜ, ਹੱਥ ਪੌਣੇ ਛੇ ਕਰਦੇ ਨੇ।
ਸਟ੍ਰੈਸ ਵੀ ਬਹੁਤ ਜ਼ਿਆਦਾ ਇਸ ਨੰਬਰ ਤੇ ਥੋੜ੍ਹਾ ਜਿਹਾ।
ਆਨਾਂ ਨੇ ਮੱਝ ਦੀ
ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਜਿਹੜੇ ਭਰਾ ਜੁੜੀ ਜਾਂਦੇ ਆ। ਧੰਨਵਾਦ ਬੇਨਤੀ ਹੋਊਗੀ ਸ਼ੇਅਰ ਕਰਨ ਨੂੰ, ਨਾਲ ਹੀ ਬਾਕੀ ਜਾਣੀਆਂ ਭਰਾਵਾਂ ਤੇ। ਔਰ ਤੁਸੀਂ ਕੱਲ੍ਹ ਵਾਲੇ ਲਾਈਵ ਦੇ ਵਿੱਚ ਵੀ ਫਿਰ ਜੁੜਨਾ ਇਸੇ ਸਮੇਂ ਦੇ ਉੱਤੇ ਸੱਤ ਵੱਜ ਕੇ ਜਿਹੜਾ ਤੀਹ ਮਿੰਟ ਦੇ ਵਿਚਕਾਰ ਸਮਾਂ ਰੱਖਿਆ ਹੋਇਆ ਆਪਾਂ, ਉਸੇ ਤਰ੍ਹਾਂ ਹੀ ਟਾਈਮ ਟੂ ਟਾਈਮ ਇਹਨੂੰ ਆਪਾਂ ਜਿਹੜਾ ਜਿਵੇਂ ਜਿਹੜੇ ਟਾਈਮ ਤੇ ਖਾਲੀ ਕੀਤੀ ਆ, ਉਸੇ ਟਾਈਮ ਦੇ ਉੱਤੇ ਇਹਦੀ ਚੁਆਈ ਹੈ ਜਿਹੜੀ ਕਰਾਂਗੇ ਆਪਾਂ। ਜਗਸੀਰ ਧਾਲੀਵਾਲ ਢਿੱਲੋਂ ਬਾਈ, ਕੀ ਹਾਲ ਆ? ਸਤਿ ਸ਼੍ਰੀ ਅਕਾਲ ਜੀ। ਮਨਪ੍ਰੀਤ ਸਿੰਘ ਲੱਗੀ ਦੇ ਨਾਲ ਜੁੜਿਆ ਹੋਇਆ, ਗੁਰਮੀਤ ਸਿੰਘ ਗਿੱਲ, ਜਿਹੜੇ ਜਿਹੜੇ ਭਰਾ ਜੁੜੇ ਹੋਏ ਆ, ਸਾਰਿਆਂ ਦਾ ਧੰਨਵਾਦ। ਇਕੱਲੇ ਇਕੱਲੇ ਤੇ ਕਮੈਂਟ ਦਾ ਲੇਖਾ ਜੋਖਾ ਜਿਹੜਾ ਉਹ ਕਰੂੰਗਾ। ਗੋਰਾ ਡਾਕੂ ਜੁੜਿਆ ਹੋਇਆ, ਧੰਨਵਾਦ ਬਾਈ ਗੋਰੇ ਦਾ। ਸਰਬਜੀਤ ਸਿੰਘ, ਗੁਰਦੀਪ ਸਿੰਘ ਭੁੱਲਰ ਦਾ ਜਿਹੜਾ ਵਾ ਜੁਆਇਨ ਹੋ ਗਿਆ, ਧੰਨਵਾਦ ਬਾਈ। ਸਰਬਜੀਤ ਸਿੰਘ, ਬਹੁਤ ਵਧੀਆ ਉਪਰਾਲਾ ਜੀ, ਧੰਨਵਾਦ ਤੁਹਾਡਾ। ਸਾਹਿਬ ਨੂੰ ਬਰਕਰਾਰ ਰੱਖੇ। ਬੰਦ ਕਰ ਦਿਓ।
ਆ ਬਈ ਬੰਦ ਕਰ।
ਧੰਨਵਾਦ ਜਸੀਰਾ ਸ਼ਰਮਾ ਵੀ ਜੁੜਿਆ ਹੋਇਆ, ਧੰਨਵਾਦ ਬਾਈ। ਜਿਹੜੇ ਜਿਹੜੇ ਭਰਾ ਜੁੜੀ ਜਾਂਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਥੋੜ੍ਹਾ ਜਿਹਾ ਸਲੋ ਬੋਲਣ ਦੀ ਇਹੀ ਹੈ ਮੇਰੀ, ਕਿਉਂਕਿ ਲਾਈਵ ਤਸਵੀਰਾਂ ਵਿਖਾ ਰਿਹਾ ਤੁਹਾਨੂੰ। ਸੋ ਸੁਬਾਹ ਫਿਰ ਜੁੜਨਾ ਤੁਸੀਂ। ਬਾਹਰ ਜਗਿੰਦਰ ਸਿੰਘ, ਵਧਾਈਆਂ ਜੀ ਤੁਹਾਨੂੰ, ਧੰਨਵਾਦ ਬਾਈ ਜੀ। ਜਿਹੜੇ ਜਿਹੜੇ ਭਰਾ ਲਾਈਵ ਦੇ ਵਿੱਚ ਜੁੜੇ ਹੋਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਕੀਮਤੀ ਸਮੇਂ ਤੋਂ ਇੱਕ ਪਸ਼ੂ ਪਾਲਣ ਦੇ ਕਿੱਤੇ ਨੂੰ, ਇੱਕ ਉਸ ਕਿੱਤੇ ਨੂੰ ਪ੍ਰਮੋਟ ਕਰਦੇ ਹੋ ਜਿਹੜਾ ਕਿੱਤਾ ਤੁਹਾਡੇ ਘਰਾਂ ਦਾ ਰੁਜ਼ਗਾਰ ਅੱਗੇ ਵਧਾਉਂਦਾ, ਜਿਹੜਾ ਕਿੱਤਾ ਤੁਹਾਨੂੰ ਅੱਗੇ ਵਧਾਉਂਦਾ। ਸੋ ਅਪਰੀਸ਼ੀਏਟ ਕਰਨਾ ਵੀ ਜਿਹੜਾ ਕੀਮਤੀ ਸਮਾਂ ਤੁਹਾਡਾ ਬਣਦਾ ਵਾ।
ਕਦੀ ਕਦੀ ਇਦਾਂ ਨਹੀਂ ਬੋਲਦੇ।
ਦੇਖੋ ਜੀ, ਇਹ ਜਿਹੜਾ ਬਹੁਤ ਵੱਡੀ ਜਿਹੜੀ ਦੇਣ ਹੈ ਇਸ ਘਰ ਦੇ ਵਿੱਚ ਇਹ ਜਾਨਵਰ ਚੰਗੀਆਂ ਲੱਗੀਆਂ ਮੱਝ ਦੀ ਕਟਾਈ ਕਰਾ ਰਹੀ ਆ, ਤਾਂ ਉਹਦੇ ਵਿੱਚ ਵੱਡਾ ਨਾਮ ਸਰਪੰਚ ਜਗਜੀਤ ਸਿੰਘ ਡੈਰੀ ਫਾਰਮ ਬਾਜਾ ਬਾਜਾ ਖੰਨਾ ਭਰਾ ਦਾ ਸਾਡੇ ਦਾ, ਤੇ ਜਿਹੜੇ ਭਰਾ ਦੇ ਕੋਲੋਂ ਚੰਗੀਆਂ ਚੰਗੀਆਂ ਮਈਆਂ ਕਈ ਘਰਾਂ ਕਈ ਘਰਾਂ ਦੇ ਵਿੱਚ ਜਿਹੜੀਆਂ ਹੁੰਦੀਆਂ ਵੱਡਾ ਨਾਮ ਆ ਭਰਾ ਸਾਡੇ ਦਾ। ਔਰ ਇੱਕ ਵਪਾਰ ਕੀਤਾ, ਪਰ ਕੀਤਾ ਵੀ ਉਸ ਲੈਵਲ ਤੇ ਵੀ ਜਿੱਥੇ ਦੂਰ ਸ਼ਾਇਦ। YouTube ਤੇ ਜਿਹੜੇ ਭਰਾ ਜੁੜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਭਰਾ ਜੁੜੇ ਹੋਏ ਆ। ਔਰ ਕਾਫੀ ਗਿਣਤੀ ਜਿਹੜੀ YouTube ਤੇ ਜੁੜੇ ਹੋਏ, ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿੱਥੇ ਵੀ ਤੁਸੀਂ ਜਿਹੜੇ ਵੀ ਪਲੇਟਫਾਰਮ ਦੇ ਉੱਤੇ ਤੁਸੀਂ ਵੀਡੀਓ ਦੇਖਦੇ ਪਏ, ਲਾਈਵ ਦੇਖਦੇ ਪਏ ਹੋ। ਸੋ ਬਸ ਇੰਨੇ ਕੁ ਜ਼ਰੂਰ ਮਾਫੀ ਦੇ ਹੱਕਦਾਰ ਆ, ਕਿਉਂਕਿ ਛੇ ਸਵਾ ਛੇ ਦਾ ਕਰੀਬ ਟੀਚਾ ਰੱਖਿਆ ਸੀ ਅਸੀਂ ਇੱਕ ਵਾਰੀ ਫਿਰ ਤੋਂ ਜਿਹੜੇ ਦੇਖਣ ਵਾਲੇ ਭਰਾ ਵਾ ਉਹਨਾਂ ਤੋਂ। ਔਰ ਕਿਉਂਕਿ ਟ੍ਰੈਫਿਕ ਇੰਨਾ ਕੁ ਜ਼ਿਆਦਾ ਸੀਗਾ ਕਿ ਪੁਲ ਦੇ ਥੱਲੇ ਕਿਤੇ ਥੱਲੇ ਪਾਣੀ ਭਰਿਆ ਹੋਇਆ ਸੀ, ਉੱਥੇ ਪੁਲ ਦੇ ਥੱਲੇ ਦੀ ਲੰਘ ਕੇ ਇਹ ਜਿਹੜਾ ਰਸਤਾ ਫੜਨਾ ਸੀਗਾ, ਫਿਰ ਉੱਥੋਂ ਜਿਹੜਾ ਖੰਡੇ ਜਦੋਂ ਫਾਟਕਾਂ ਵਾਲੇ ਪਾਸੇ ਜਾਣਾ ਪੈ ਗਿਆ ਤੇ ਫਾਟਕਾਂ ਦਾ ਟ੍ਰੈਫਿਕ ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਦਸਾਂ ਦਸਾਂ ਮਿੰਟਾਂ ਬਾਅਦ ਜਿਹੜੀਆਂ ਟ੍ਰੇਨਾਂ ਅਪਡੇਟ ਕਰਦੀਆਂ ਵਾ, ਤੁਹਾਨੂੰ ਸਾਰਿਆਂ ਨੂੰ ਪਤਾ। ਔਰ
ਆਵਾਜ਼ ਤੁਹਾਡੀ ਜ਼ਿਆਦਾ ਜਾਂਦੀ।
ਮੈਂ ਮਿੱਤਰੋ ਜਿਹੜਾ ਲੈ ਕੇ ਪਾਣੀ ਦਾ ਜਿਹੜਾ ਲੇਵਾ ਜ਼ਰੂਰ ਭਰਾ ਕੇ ਖਾਲੀ ਕੀਤਾ ਹੋਇਆ ਸਾਰਾ ਐਨ ਕਾਗਜ਼ ਜਿਹੜਾ ਲੇਵਾ ਇਹਨਾਂ ਨੇ ਤੋੜ ਦਿੱਤਾ ਵਾ। ਉਸ ਤੋਂ ਬਾਅਦ ਹੁਣ ਜਿਹੜੀਆਂ ਨਿਗਾਹਾਂ ਕਿ ਜਿਹੜੀਆਂ ਤੇ ਤੁਹਾਡੀਆਂ ਉਹ ਕੰਡੇ ਦੇ ਉੱਤੇ ਜ਼ਰੂਰ ਆਓ, ਇੱਕ ਵਾਰੀ ਕੰਡੇ ਦੇ ਉੱਤੇ ਆਜੋ ਭਰਾ ਬਣ ਕੇ ਸਾਰੇ ਜਿਹੜੇ ਵੀ ਭਰਾ
ਪਿੱਛੇ ਕਰ ਲਓ ਬਾਬਾ ਜੀ, ਇੱਧਰ ਕਰ ਲਓ, ਦੁੱਧ ਵਾਲੀ ਸਾਈਡ ਕਰ ਦਿਓ, ਦੁੱਧ ਵਾਲੀ ਸਾਈਡ। ਬਸ ਇੱਥੇ ਰੱਖ ਦਿਓ।
ਇੱਧਰ ਨੂੰ ਕਰ।
ਇੱਕ ਵਾਰੀ ਜ਼ੀਰੋ ਜਿਹੜੀ ਇਹਦੀ ਵਿਖਾ ਦਿਓ, ਤਾਂ ਵੱਟਾ ਰੱਖ ਦਿਓ।
ਲਿਆਂਦਾ ਸੀ ਵੱਟਾ ਤੇ ਮੈਂ ਕੁੜੀ ਕੁੜੀਏ ਲਿਆ ਵੱਟਾ ਲਿਆਂਦਾ ਸੀ।
ਇੱਕ ਵਾਰੀ ਵੱਟੇ ਦੇ ਨਾਲ ਤੁਹਾਨੂੰ ਜ਼ੀਰੋ ਜ਼ਰੂਰ ਚੈੱਕ ਕਰਾਊਂਗਾ ਮੈਂ। ਉਸ ਤੋਂ ਬਾਅਦ ਆਪਾਂ ਜਿਹੜਾ ਇਹਦਾ ਕੰਡਾ ਨਾਪਾਂਗੇ, ਕਿਹੜੇ ਹਿਸਾਬ ਦੇ ਉੱਤੇ ਕਿੰਨੇ ਦੇ ਦੁੱਧ ਜਿਹੜਾ ਗੱਲ ਜਾਂਦਾ ਵਾ। ਮਿੱਤਰੋ,
ਹੁਣ ਬੰਦ ਕਰ।
ਜਿੰਨੇ ਵੀ ਭਰਾ ਜੁੜੇ ਹੋਏ ਆ ਲਾਈਵ, ਜਿਹੜੇ ਜਿਹੜੇ ਪਲੇਟਫਾਰਮ ਤੇ ਤੁਸੀਂ ਦੇਖਦੇ ਪਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਔਰ ਦੇਖੋ ਤੁਸੀਂ, ਇਹ ਮੱਝ ਦੀ ਜਿਹੜੀ ਡੀਲ ਆ ਉਹ ਬਾਈ ਬਾਜੇਖਾਨੇ ਤੋਂ ਸਰਪੰਚ ਵੀਰ ਸਿੰਘ ਡੈਰੀ ਫਾਰਮ ਤੋਂ ਹੋਈ ਹੋਈ ਆ, ਭਰਾਵਾਂ ਨੇ ਕੀਤੀ ਹੋਈ ਆ। ਔਰ ਇਹਦੇ ਵਿੱਚ ਬਹੁਤ ਵੱਡਾ ਨਾਮ ਸਾਡੇ ਵੱਡੇ ਬਾਈਆਂ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਆ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਮੱਝ ਦੀ ਚਵਾਈ ਆ ਜਿਹੜੀ ਤੁਹਾਡੇ ਨੂੰ ਲੈ ਕੇ ਆਂਦੀ, ਕਿਉਂਕਿ ਚਵਾਈ ਕਰਾਉਣ ਦੇ ਲਈ ਬਾਈ ਬਹੁਤ ਸਮਾਂ ਜਿਹੜਾ ਪਸ਼ੂ ਨੂੰ ਤਿਆਰ ਕਰਨ ਦੇ ਵਿੱਚ ਲੱਗਿਆ ਆ। ਦੇਖ ਸਕਦੇ ਆ ਮਿੱਤਰੋ ਤੁਸੀਂ, ਵੱਟਾ ਜਿਹੜਾ ਥੋੜਾ ਬਹੁਤਾ ਘਸਿਆ ਹੁੰਦਾ ਕਈ ਵਾਰੀ। ਨੌ ਨੌ ਸੌ ਗ੍ਰਾਮ ਤੇ ਛਿਆਹਠ ਪੁਆਇੰਟ ਜਿਹੜਾ ਇਹਦਾ ਦਿਖਾਉਂਦਾ ਵਾ, ਤੁਸੀਂ ਦੇਖ ਸਕਦੇ ਹੋ ਮਿੱਤਰੋ, ਹਨਾ। ਤੇ ਬਸ ਚੱਕ ਦੇ ਜੀ, ਪਾ ਦੇ ਦੁੱਧ ਖਾਲੀ ਬਾਲਟੀ ਲਿਆ। ਹੁਣ ਜ਼ੀਰੋ ਕਰ ਦਿਓ ਬਾਅਦ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜ਼ੀਰੋ ਕਰ ਦੇ।
ਓਕੇ, ਬਸ ਜ਼ੀਰੋ ਚੈੱਕ ਕਰਾ ਦਿਓ, ਬਸ ਠੀਕ ਹੈ।
ਓਕੇ।
ਹੁਣ ਤੁਹਾਨੂੰ ਮੈਂ ਕੀ ਨਤੀਜਾ ਆਉਂਦਾ ਵਾ ਤੁਹਾਡੇ ਸਾਹਮਣੇ ਹੋਣਾ ਵਾ ਮਿੱਤਰੋ। ਛੇ ਕਿਲੋ
ਮੈਂ ਦੁੱਧ ਚਾੜ ਕੇ ਮੈਂ ਦੁੱਧ ਚਾੜ ਕੇ ਮੈਂ ਸਾਰੇ
ਛੇ ਕਿਲੋ ਚਾਰ ਸੌ ਸੱਠ ਗ੍ਰਾਮ, ਨੌ ਸੌ ਨੌ ਸੌ ਚੁਰਵੰਜਾ ਗ੍ਰਾਮ।
ਛੇ ਕਿਲੋ ਨੌ ਸੌ, ਛੇ ਕਿਲੋ ਨੌ ਸੌ,
ਹੁਣ ਸੱਠ ਬਾਈ ਤੇ ਅਠਵੰਜਾ ਹੀ ਆ ਬਾਈ, ਸੱਠ ਅਠਵੰਜਾ ਸੱਠ ਦੇ ਘੇਰੇ ਚ ਰਹਿਣਾ, ਠੀਕ ਆ।
ਨੌ ਸੌ ਬਵੰਜਾ।
ਆ ਵੀ ਕਰਦੇ ਚੱਕ ਮਾੜੀ ਸੱਤ ਸੱਤ ਕਦੋਂ ਕਦੋਂ ਸੁਬਾਹ ਨਤੀਜਾ ਦੇ ਦਿਆਂਗੇ ਆਪਾਂ ਸਾਰਾ।
ਬਸ ਹੋ ਗਿਆ, ਹੋ ਗਿਆ। ਹੁਣ ਤਾਂ ਨਹੀਂ।
ਹਾਂ ਬਸ ਜੀ ਬਸ, ਹਾਂ ਚੱਕ ਦੇ ਮਾੜਾ ਜਿਹਾ ਇੱਕ ਵਾਰੀ ਬਾਲਟੀ ਨੂੰ।
ਬਸ ਬਸ, ਲੋੜ ਨਹੀਂ, ਚੱਕ ਲਓ।
ਤੇ ਆਜੋ ਹੁਣ ਆਪਾਂ ਕੋਲ ਸਾਰੀ ਗੱਲਬਾਤ ਵੀ ਕਰਦੇ ਹਾਂ ਲਾਈਵ ਦੇ ਜ਼ਰੀਏ।
ਦੁੱਧ ਲੈ।
ਦੋ ਮਿੰਟ ਲਾ ਲਈ ਆਜੋ ਉੱਥੇ ਜੀ। ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਆਪਾਂ ਹਜੇ ਬੁਲਾਈ ਨਹੀਂ ਸੀ, ਆਪਾਂ ਉੱਧਰ ਬਿਜ਼ੀ ਹੋ ਗਏ ਸੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਆਪਣਾ ਇੱਕ ਵਾਰੀ ਨਾਮ ਦੱਸ ਦਈਏ ਜੀ ਸਾਰੇ ਸੁਣਨਾ ਦੇ।
ਸਭ ਤੋਂ ਪਹਿਲਾਂ ਤੇ ਧੰਨਵਾਦ ਹੈ ਸਾਰਿਆਂ ਦਾ, New Gill Farmer ਦੇ ਚੈਨਲ ਵਾਲਿਆਂ ਦਾ, ਜਿਹਨਾਂ ਨੇ ਸਾਡੇ ਕੋਲ ਇੰਨੀ ਦੂਰ ਤੱਕ ਪਹੁੰਚ ਕੇ ਸਾਨੂੰ ਇਹ ਦਾ ਮਾਣ ਬਖਸ਼ਿਆ ਤੇ ਅਸੀਂ ਵੀ ਆਪਣੀ ਮਿਹਨਤ ਜਿਹੜੀ ਕੀਤੀ ਆ ਤੁਹਾਨੂੰ ਦਿਖਾਉਣਾ ਚਾਹਿਆ ਜੀ।
ਬਿਲਕੁਲ
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ, ਸਾਨੂੰ ਸਰਦਾਰ ਨਰਿੰਦਰ ਸਿੰਘ, ਪਿੰਡ ਚੱਕ ਬਾਮੂ, ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ।
ਜੀ। ਜੀ। ਜੀ। ਜੀ, ਠੀਕ ਹੈ ਜੀ।
ਹਾਂਜੀ, ਇਹ ਮੱਝ ਅਸੀਂ ਆਪਣੇ ਸਰਪੰਚ ਵੀਰ ਸਿੰਘ ਡੇਅਰੀ ਫਾਰਮ ਤੋਂ ਖਰੀਦੀ ਸੀ ਅੱਜ ਤੋਂ ਚਾਰ ਮਹੀਨੇ ਪਹਿਲਾਂ, ਤੇ ਚਾਰ ਮਹੀਨੇ ਦੀ ਸੂਈ ਹੋਈ ਹੈ, ਦੋ ਮਹੀਨੇ ਦੀ ਪ੍ਰੈਗਨੈਂਟ ਹੈ ਤੇ ਤੀਸਰਾ ਮਹੀਨਾ ਨੂੰ ਲੱਗ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਚਿਰ ਦੀ ਗੱਭਣ ਹੋਣਗੇ? ਕਿਆ ਬਾਤ ਹੈ, ਠੀਕ ਹੈ ਜੀ।
ਤੇ ਮੈਂ ਇਹਨੂੰ ਰੋਜ਼ ਵੀਹ ਤੋਂ ਬਾਈ ਕਿਲੋ ਦੇ ਵਿੱਚ ਚੋ ਰਿਹਾ ਵਾਂ, ਪੀਕ ਲੈਵਲ ਦਾ ਦੁੱਧ ਦਾ, ਜੋ ਅੱਜ ਮੱਝ ਲੇਟ ਹੋਣ ਕਾਰਨ ਜਾਂ ਕਿਸੇ ਕਾਰਨ ਸਟ੍ਰੈਸ ਚ ਆ ਕਰਕੇ ਮੱਝ ਨੇ ਦੁੱਧ ਚਾੜ ਲਿਆ।
ਠੀਕ ਹੈ ਜੀ, ਪੀਕ ਲੈਵਲ ਦਾ ਦੁੱਧ ਜੀ। ਠੀਕ ਹੈ ਜੀ, ਠੀਕ ਹੈ। ਹਾਂਜੀ। ਹੂੰ।
ਬਾਕੀ ਦੁੱਧ ਦਾ ਕੱਲ੍ਹ ਨੂੰ ਦੁਬਾਰਾ ਦੂਜੇ ਚੋਈਆਂ 'ਚ ਤੁਹਾਨੂੰ ਪਤਾ ਲੱਗ ਪਤਾ ਲੱਗ ਜਾਣਾ ਜੀ।
ਹਾਂ, ਕੱਲ੍ਹ ਤੋਂ ਜਿਹੜਾ ਪਹਿਲੀ ਚਵਾਈ ਤੋਂ ਲੈ ਕੇ ਤਿੰਨ ਚਵਾਈਆਂ ਦੇ ਵਿੱਚ ਜਿਹੜਾ ਫੁੱਲ ਨਤੀਜਾ ਤੁਹਾਨੂੰ ਇਹਦਾ ਮਿਲ ਜੂਗਾ, ਕਿਉਂਕਿ ਹੁਣ ਕੁਝ ਵੀ ਕਹਿ ਸਕਦੇ ਆ ਜਾਂ ਖਾਲੀ ਘੰਟਾ ਲੇਟ ਹੋਣ ਦਾ ਵੀ ਕਾਰਨ ਹੋ ਸਕਦਾ। ਕਈ ਵਾਰੀ ਪਸ਼ੂ ਜਿਹੜਾ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੁੰਦਾ। ਸੋ ਵੈਸੇ ਹਾਂ।
ਔਰ ਕਦੇ ਅੱਜ ਤੱਕ ਮੱਝ ਅਸੀਂ ਜਿਵੇਂ ਕੈਮਰੇ 'ਚ ਜਾਂ ਇੰਨੇ ਲੋਕਾਂ ਦੇ ਸਾਹਮਣੇ ਨਹੀਂ ਚੋਈ ਸੀ।
ਹੂੰ ਹੂੰ।
ਪਹਿਲੀ ਵਾਰੀ ਵੀ ਜਦੋਂ ਅਸੀਂ ਸਾਰੇ ਜਣੇ ਸਾਹਮਣੇ ਆਏ ਹਾਂ ਤਾਂ ਮੱਝ ਉਹ ਜਿਵੇਂ ਡਰ ਕੇ ਪੂਰੀ ਚੋਈ ਨਹੀਂ।
ਹਾਂ, ਕੱਲ੍ਹ ਨੂੰ ਅਸੀਂ ਜਿਹੜਾ ਇੱਥੇ ਇਕੱਲਾ ਇੱਕ ਅਸੀਂ ਹੋਵਾਂਗੇ ਤੇ ਜਾਂ ਬਾਈ ਚਵਾਈ ਕਰਨ ਵਾਲਾ ਹੋਊਗਾ, ਹੋਰ ਅਸੀਂ ਜਿਹੜਾ ਇੱਥੇ ਨਹੀਂ ਕਰਾਂਗੇ, ਫਿਰ ਇਹਦੀ ਚਵਾਈ ਦਿਖਾਵਾਂਗੇ।
ਹਾਂਜੀ, ਕਿ ਇਹ ਜਿਹੜਾ ਸ਼ੌਂਕ ਹੈ ਸਾਨੂੰ ਇਹ ਬੜੇ ਚਿਰਾਂ ਤੋਂ ਲੱਗਿਆ ਹੋਇਆ।
ਤੇ ਜੀ। ਜੀ।
ਸਭ ਤੋਂ ਪਹਿਲਾਂ ਅਸੀਂ ਮਨਜੀਤ ਯਾਦਵ ਡੇਅਰੀ ਫਾਰਮ ਤੋਂ ਅਸੀਂ ਮੱਝ ਲਿਆ ਕੇ ਕੰਮ ਸ਼ੁਰੂ ਕੀਤਾ ਸੀ।
ਜੀ।
ਫਿਰ ਉਸ ਤੋਂ ਬਾਅਦ ਵੀ ਜਗਜੀਤ ਸਿੰਘ ਦੇ ਨਾਲ ਲਿੰਕ ਚ ਆ ਕੇ ਤੇ ਫਿਰ ਸਾਰਿਆਂ ਤੋਂ ਅਸੀਂ ਬਥੇਰੀਆਂ ਮੱਝਾਂ ਲਿਆਂਦੀਆਂ, ਪਰ ਜਿਵੇਂ ਅਸੀਂ ਆਪਣੀ ਘਰ ਦੀ ਮਿਹਨਤ ਜੋ ਅਸੀਂ ਇਸ ਟਾਈਮ ਕੀਤੀ ਹੋਈ ਹੈ, ਮੇਰੇ ਕੋਲ ਪੰਜ ਮੱਝਾਂ ਨੇ ਤੇ ਸਾਰੇ ਇੱਕ ਦੂਜੇ ਤੋਂ ਵਧੀਆ ਬੜਾ ਕੋਸ਼ਿਸ਼ ਕਰਦੇ ਪਏ ਕਿ ਸੇਵਾ ਕਰਕੇ ਉਹਨਾਂ ਨੂੰ ਵਧੀਆ ਲਿਆਂਦਾ।
ਜੀ। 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 ਜੀ ਜੀ ਜੀ।
ਦੂਜੀ ਇੱਕ ਮੱਝ ਮੇਰੇ ਥੋੜ੍ਹੇ ਜਿਹਾ ਸੂਣ ਵਾਲੀ ਹੈ, ਉਹ ਵੀ ਤੁਹਾਨੂੰ ਜਲਦੀ ਮੁੜ ਕੇ ਦਿਖਾਵਾਂਗੇ।
ਜੀ। ਠੀਕ ਹੈ ਜੀ।
ਇਹ ਬਾਕੀ ਕੱਲ੍ਹ ਨੂੰ ਜੋ ਮਾਲਕ ਨੇ ਚਾਹਿਆ।
ਤੇ ਇਹ ਬਾਈ ਜੀ ਫਿਰ ਅੰਦਰ ਬਾਈ ਜਿਹੜੀਆਂ ਮੱਝਾਂ ਸਾਰੀਆਂ ਕਿੰਨੇ ਦੁੱਧ ਦੀ ਕਪੈਸਿਟੀ ਵਾਲੀਆਂ ਰੱਖੀਆਂ ਹੋਈਆਂ?
ਜਿਹੜੀ ਇਹ ਮੱਝ ਜਿਹੜੀ ਆਪਾਂ ਮੱਝ ਚਵਾਈ ਸੀ ਤੇ ਬਾਈ ਤੇਈ ਬਾਈ ਤੇਈ ਕੱਢਦੀ ਪਈ, ਉਹਦੇ ਨਾਲ ਮੱਝੀ ਹੋਈ ਹੈ ਤੇ ਸੋਲਾਂ ਕਿਲੋ ਪੱਕਾ ਜਿਹੜਾ ਇਹ ਤਿੰਨ ਮਹੀਨੇ ਦੀ ਸੂਈ ਹੋ ਗਈ ਹੈ।
ਜੀ। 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 ਸੋਲਾਂ ਕਿਲੋ। ਠੀਕ ਹੈ ਜੀ।
ਉਹਦੇ ਨਾਲ ਖੜੀ ਆ ਪਰਾਂ, ਉਹਨੂੰ ਮਹੀਨਾ ਹੋਇਆ ਸੂਈ ਨੂੰ।
ਜੀ।
ਉਹ ਸੋਲਾਂ ਕਿਲੋ ਸੀ, ਪਰ ਉਹ ਮੱਝ ਬਿਮਾਰ ਹੋ ਗਈ, ਉਹਨੂੰ ਸਟੇਟਸ ਆਉਣ ਕਰਕੇ ਡ੍ਰੌਪ ਹੋ ਗਿਆ।
ਜੀ। ਜੀ।
ਇਸ ਟਾਈਮ ਉਹ ਬਾਰਾਂ ਕਿਲੋ ਤੇ ਚੱਲਦੀ ਪਈ।
ਜੀ।
ਦੋ ਮੱਝਾਂ ਇੱਧਰ ਨੇ, ਉਹ ਘਰ ਦੀ ਪਾਲੀ ਹੋਈ ਹੈ, ਦੂਜਾ ਸੂਆ ਪ੍ਰੈਗਨੈਂਟ ਹੈ, ਉਹਨੂੰ ਨੌਵਾਂ ਮਹੀਨਾ ਲੱਗਾ।
ਜੀ।
ਇੱਕ ਜਗਜੀਤ ਬਾਈ ਦੀ ਉਹਦੇ ਉੱਤੇ ਲਿੰਕ ਹੈ, ਭਾਈ ਮਹਿਲ ਸੌਰੀ ਮਹਿਲ ਸਿੰਘ ਪਿੰਡ ਖੰਭਿਆਂ ਤੋਂ, ਉੱਥੋਂ ਖਰੀਦੀ ਹੋਈ ਹੈ ਮੈਂ ਤੋਕੜ, ਸੱਤ ਕਿਲੋ ਦੁੱਧ, ਛੇ ਮਹੀਨੇ ਦੀ ਪ੍ਰੈਗਨੈਂਟ ਸੀ।
ਜੀ। ਜੀ।
ਬਾਕੀ ਹੁਣ ਦਸਵਾਂ ਮਹੀਨਾ, ਵੀਹ ਕੁ ਦਿਨ ਰਹਿ ਗਏ ਨੇ ਸੂਣ ਦੇ, ਦੇਖੋ ਨਤੀਜਾ ਕੀ ਹੈ।
ਵੀ ਅੱਗੇ ਨਤੀਜਾ ਕੀ ਦਿੰਦੀ ਹੈ ਨਾ ਜੀ। ਹਾਂਜੀ, ਉਹਦਾ ਸੋਨਾ ਦੀ ਤਿਆਰੀ ਤੇ ਹੁੰਦਾ।
ਹਾਂਜੀ,
ਤੇ ਇਹ ਰਵਿੰਦਰ ਬਾਈ ਤੁਹਾਨੂੰ ਕਿਹੜੇ ਸੰਨ ਦੇ ਵਿੱਚ ਤੁਸੀਂ ਮੱਝਾਂ ਰੱਖ ਲਈਆਂ ਤਕਰੀਬਨ ਇਹ?
ਮੈਂ ਜੀ ਸੋਲਾਂ ਚ ਆਇਆ ਬਾਹਰੋਂ ਐਂਡ ਚ ਤੇ ਸਤਾਰਾਂ ਚ ਮੱਝਾਂ ਰੱਖੀਆਂ।
ਜੀ।
ਛੇ ਸੱਤ ਸਾਲ ਤੋਂ ਲਗਾਤਾਰ ਇਹਦੇ ਮਿਹਨਤ ਜਾਰੀ ਹੈ ਲਗਾਤਾਰ।
ਮਿਹਨਤ ਜਾਰੀ।
ਪਹਿਲਾਂ ਵੀ ਸਾਡੇ ਕੋਲ ਮੱਝਾਂ ਸੀ,
ਜੀ।
ਉਸ ਤੋਂ ਪਹਿਲਾਂ ਤਾਂ ਅਸੀਂ ਪਿੰਡ ਵਿੱਚ ਸ਼ੁਰੂ ਤੋਂ ਡੇਅਰੀ ਵਾਲੇ ਵੱਜਣੇ ਆ।
ਸ਼ੁਰੂ ਤੋਂ ਮੱਝਾਂ ਰੱਖਦੇ।
ਓਕੇ, ਠੀਕ ਹੈ ਜੀ।
ਮੇਰੇ ਦਾਦਾ ਜੀ ਤੋਂ ਸ਼ੁਰੂ ਤੋਂ ਅਸੀਂ ਜਦੋਂ ਵੀ ਆਏ, ਸਾਡੇ ਮੱਝਾਂ ਸਾਡੇ ਪਿੰਡ 'ਚ ਸਾਡੇ ਕੋਲ ਹੈਗੀਆਂ ਹੈ।
ਜੀ। ਜੀ ਜੀ।
ਹਾਂਜੀ,
ਤੇ ਫਿਰ ਬਹੁਤ ਵਧੀਆ ਮੰਨੋ।
ਨਾਲ ਮੇਰਾ ਭਰਾ ਹੈ, ਆ ਜਾਓ ਜੀ, ਇਹ ਮੇਰਾ ਭਰਾ ਭੁਪਿੰਦਰ ਸਿੰਘ ਹੈ।
ਹਾਂਜੀ, ਇੱਧਰ ਆ ਜਾਓ ਮਾੜਾ ਜਿਹਾ। ਠੀਕ ਹੈ, ਠੀਕ ਹੈ ਜੀ। ਹਾਂਜੀ, ਆ ਜਾਓ ਜੀ।
ਇਹ ਫੌਜ ਸੂਬੇਦਾਰ ਪੈਨਸ਼ਨ ਆ ਕੇ ਇਹ ਵੀ ਖੇਤੀਬਾੜੀ ਦੇ ਕਿੱਤੇ ਦੇ ਨਾਲ ਮੱਝਾਂ ਰੱਖਦੇ ਪਏ ਨੇ ਤੇ ਇਹਨਾਂ ਨੇ ਵੀ ਇਹ ਵੀ ਬਰਾਬਰ ਪੂਰਾ ਸਾਥ।
ਜੀ ਜੀ। ਵਧੀਆ ਜੀ।
ਇੱਕ ਦੂਜੇ ਚੋਟੀ ਦੇ ਮੱਝਾਂ ਇਹਦੇ ਕੋਲ ਵੀ ਪੰਜ ਨੇ, ਚਾਰ ਇਹਦੇ ਕੋਲ ਘਰੇ ਇਸ ਟਾਈਮ ਵੀਹ ਵੀਹ ਕਿਲੋ ਦੀ ਕ੍ਰੋਸ ਸਾਡੇ ਕੋਲ ਵੀ ਹੈਗੀ ਹੈ।
ਠੀਕ ਹੈ, ਕੀ ਬਾਤ ਹੈ ਜੀ। ਠੀਕ ਹੈ।
ਬਸ ਅਸੀਂ ਅਸੀਂ ਵੀ ਦੋਵੇਂ ਜਣੇ ਘਾਟਾ ਵੀ ਬਥੇਰਾ ਖਾਧਾ, ਇਹ ਵੀ ਨਹੀਂ ਕਿਸੇ ਹਾਂਜੀ ਸ਼ੌਂਕ ਅਸੀਂ
ਵੀ ਘਾਟਾ ਤਾਂ ਇਸ ਕੰਮ ਦੇ ਵਿੱਚ ਪਹਿਲਾਂ ਆਉਂਦਾ।
ਸ਼ੌਂਕ ਦਾ ਕੋਈ ਮੁੱਲ ਨਹੀਂ।
ਛੱਡਿਆ ਨਹੀਂ।
ਹਾਂ, ਇਹ ਕੰਮ ਦੇ ਵਿੱਚ ਹੌਸਲਾ ਛੱਡਣਾ ਨਹੀਂ ਚਾਹੀਦਾ। ਸਹੀ ਗੱਲ ਹੈ, ਤੇ ਚਲੋ ਇਹ ਅੱਜ ਦਾ ਜਿਹੜਾ ਪਹਿਲਾ ਲਾਈਵ ਸੀ ਖਾਲੀ ਕਰਨ ਦੇ ਸਮੇਂ, ਇੱਕ ਵਾਰੀ ਫਿਰ ਤੋਂ ਅਸੀਂ ਭਰਾ ਦੇ ਕੋਲੋਂ ਵੀ ਔਰ ਤੁਹਾਡੇ ਸਰੋਤਿਆਂ ਦੇ ਕੋਲੋਂ ਵੀ ਮਾਫੀ ਦੇ ਹੱਕਦਾਰ ਹੋਵਾਂਗੇ, ਕਿਉਂਕਿ ਗਲਤੀ ਸਾਡੀ ਵੀ ਨਹੀਂ ਕਿਸੇ ਕਾਰਨਾਂ ਕਰਕੇ, ਕਿਉਂਕਿ ਤਕਨੀਕ ਦੇ ਰਾਹ ਚੱਲਦੇ ਕਈ ਵਾਰੀ ਟ੍ਰੈਫਿਕ ਆ ਜਿਹੜਾ ਉਹ ਸਾਡਾ ਵੀ ਮੁੱਦਾ ਬਣ ਜਾਂਦਾ ਅਕਾਊਂਟ ਦੇ ਵਿੱਚ। ਸੋ ਤੜਕੇ ਫਿਰ ਤੁਸੀਂ ਸੱਤ ਵੱਜ ਕੇ ਪੈਂਤੀ ਮਿੰਟ ਤੇ ਜਿਹੜੀ ਆਪਾਂ ਇਹਦੀ ਚਵਾਈ ਹੁਣ ਖਾਲੀ ਕੀਤੀ ਆ, ਮੈਂ ਸੁਬਾਹ ਵੀ ਆਪਾਂ ਫਿਰ ਕਿੰਨੇ ਟਾਈਮ ਤੇ ਸੱਤ ਵੱਜ ਕੇ ਪੈਂਤੀ ਮਿੰਟ ਤੇ ਤੁਸੀਂ ਸੁਬਾਹ ਫਿਰ ਜੁੜਨਾ ਵਾ ਮਿੱਤਰੋ।
ਕਿੰਨੇ ਟਾਈਮ ਤੱਕ ਹੋਈ
ਤੇ ਜਿਹੜਾ ਆਪਾਂ ਤੁਹਾਨੂੰ ਸਾਰਿਆਂ ਨੂੰ ਸੁਬਾਹ ਦਾ ਰਿਜ਼ਲਟ ਫੁੱਲ ਦਵਾਂਗੇ, ਕੀ ਨਤੀਜਾ ਆਉਂਦਾ ਵਾ, ਕਿੰਨੇ ਤੁਸੀਂ ਦੇਖਦੇ। ਸਾਰੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਹੁਣ ਤੜਕੇ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ। ਇਸ ਦੇ ਵਿੱਚ ਧੰਨਵਾਦ ਆ ਜਿਹੜੀ ਇਹ ਮੈਂ ਆਈ, ਇੱਕ ਵਾਰੀ ਮੈਂ ਫਿਰ ਤੋਂ ਧੰਨਵਾਦ ਕਰਦੇ ਵਾਂ ਸਵੀਰ ਸਰਪੰਚ ਡੈਰੀ ਫਾਰਮ ਬਾਜੇਖਾਨੇ ਵਾਲੇ ਭਰਾ ਦਾ, ਜਿਨ੍ਹਾਂ ਦੀ ਬਦੌਲਤ ਇਹ ਜਿਹੜੀ ਮੈਂ ਬਾਈ ਦੇ ਕੋਲੇ ਖਰੀਦੀ, ਕਿਉਂਕਿ ਖਰੀਦਣ ਲੱਗਿਆ ਵੀ ਦਿਲ ਚਾਹੀਦਾ, ਪਰ ਦਿਲ ਵੀ ਉਦੋਂ ਵੱਧਦਾ ਜੇ ਆ ਕੇ ਅੱਗੇ ਪਸ਼ੂ ਖੁਸ਼ੀ ਦਾ ਹੋਵੇ, ਨਹੀਂ ਤਾਂ ਕਿਤੇ ਨਾ ਕਿਤੇ ਕਿਸਾਨ ਟੁੱਟ ਜ਼ਰੂਰ ਜਾਂਦਾ ਹੁੰਦਾ ਹੁੰਦਾ। ਆਜੋ ਸੱਜਣੋ, ਤੜਕੇ ਮਿਲਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੰਜਲੀ।